ਅਮਨ।
ਹਾਂਜੀ।
ਘਰੇ ਆ ਪੁੱਤ?
ਹਾਂਜੀ ਹਾਂਜੀ, ਆ ਜਾਓ, ਬਹਿ ਜਾਓ।
ਬੈਠ ਗਈ। ਉਹ ਐਂ ਕਰ, ਅ, ਸੁਣਾਵਾਂ ਕੀ, ਬਸ ਜਿਹੜੀ ਤੇਰੀ ਉਹਨਾਂ ਦੇ ਭੋਗ ਤੇ ਜੁੱਤੀ ਪਾਈ ਵੀ ਤੀ, ਉਹ ਜੁੱਤੀ ਦੇ ਮੈਨੂੰ ਤਾਂ ਪਾਉਣ ਨੂੰ।
ਹੋਰ ਸੁਣਾਓ? ਹਾਂ। ਹਾਂ। ਜੁੱਤੀ ਆਂਟੀ ਖਬਰ ਹੁਣ ਕਿੱਥੇ ਰੱਖੀ ਵੀ ਹੋਊਗੀ।
ਉਹ ਥੋੜੇ ਦਿਨ ਤਾਂ ਹੋਏ ਪਾਈ ਵੀ ਤੀ ਤੇਰੀ, ਵਿਆਹ ਜਾਣਾ ਮੈਂ।
ਆ ਪਾਈ ਵੀ ਤਾਂ ਹੋਣੀ ਆ, ਹੁਣ ਲੱਭਣ ਨੂੰ ਟਾਈਮ ਲੱਗ ਜੂ, ਮੈਨੂੰ ਘੰਟਾ ਲੱਗ ਜੂ ਕੰਮ ਕਰਨ ਨੂੰ।
ਚੱਲ ਤੂੰ ਐਂ ਕਰ, ਕੰਮ ਵੀ ਕਰ ਲੈ, ਅ, ਲੱਭ ਵੀ ਲੈ, ਮੈਂ ਇੱਥੇ ਹੀ ਪੈਣੀ ਆ। ਮੈਂ ਨਾਲੇ ਆਰਾਮ ਕਰਦੀ ਨੇ, ਮੈਂ ਆਰਾਮ ਕਰਦੀ ਨੇ, ਤੂੰ ਕਰ ਲੈ ਕੰਮ ਕੁੰਮ, ਨਾਲੇ ਜੁੱਤੀ ਲੱਭ ਲੈ।
ਉਹ ਆਂਟੀ, ਮੈਂ ਤਾਂ ਤੁਹਾਨੂੰ ਐ ਕਹਿਨੀ ਆ, ਮੈਂ ਕਿਹਾ ਤੁਹਾਡੇ ਤਾਂ ਮਾੜੇ ਮਾੜੇ ਪੈਰ ਨੇ, ਮੇਰੇ ਤਾਂ ਬਹੁਤ ਬੜੀ ਜੁੱਤੀ ਆਉਂਦੀ ਆ।
ਹਾਂ ਬੱਚੇ। ਇਹ ਅਮਨ, ਜੁੱਤੀ ਮੈਂ ਰੂਈ ਦੇ ਕੇ ਪਾ ਲੂੰਗੀ, ਕੋਈ ਨਾ। ਵਿਆਹ ਤਾਂ ਮੈਂ ਉਸੇ ਜੁੱਤੀ ਨਾਲ ਦੇਖਣਾ। ਦੇਖ ਚਲਾਕ ਬਣਦੀ ਹੈ ਹਨਾ, ਵੀ ਜੇ ਤੈਨੂੰ ਕਹਤਾ ਵੀ ਮੈਂ ਰੂਈ ਦੇ ਕੇ ਲੈ ਲੂੰ ਜੁੱਤੀ, ਤਾਂ ਮੈਂ ਲੈ ਕੇ ਜਾਊਂ।
ਲੈ ਆਂਟੀ, ਬਸ ਆ ਲੱਭ ਕੇ ਲਿਆਈ ਆ।
ਚੱਲ ਲੈ। ਤੂੰ ਤਾਂ ਕਹਿੰਦੀ ਬੜੀ ਐ, ਇਹ ਤਾਂ ਮੇਰੇ ਐਨ ਫਿੱਟ ਆ ਗਈ, ਦੇਖ ਤਾਂ।
ਹਾਂ ਆਂਟੀ, ਸੋਹਣੀ ਲੱਗਦੀ ਆ ਪਾਈ ਹੋਈ ਤਾਂ ਸੋਹਣੀ ਲੱਗਦੀ ਆ।
ਹੈਂ? ਨਹੀਂ ਦੰਦੀ ਚੱਪਲਾਂ ਰੱਖਦੀ ਮੇਰੀਆਂ ਸਾਂਭ ਕੇ, ਚੰਗਾ।
ਠੀਕ ਠੀਕ ਆ, ਠੀਕ ਆ।
ਹਾਂ।
ਮੈਂ ਤਾਂ ਇੰਨੇ ਬਹਾਨੇ ਲਾਏ, ਜੁੱਤੀ ਉਹ ਲੈ ਕੇ ਉਹ ਗਈ, ਉਹ ਗਈ। ਚਲ।